रीके हसके लंघना के करी प्यार <Gülüşmeler> Aşık Biyat'ın kapı ਹਾਸ਼ਮ ਇਸ ਕਿਸ ਖਾਲਾ ਨਹੀਂ ਮਰ ਕੇ ਆਸ਼ਕ ਕੀਂਦੇ ਹਰ ਦਮ ਚਾਨ ਜਗਦਾ ਲੋਹ ਚੁੜੀਆਂ ਭਰ ਭਰ ਕੀਂਦੇ ਮਹਾਨ ਜਰਮੇਲ ਮਹਾਨ ਕੁਰਬਾਨੀ ਦੀ ਪੁੰਛ ਜਿਹਨਾਂ ਦੀ ਬਦਨਾਮ ਚੇ ਭਾਰਤ ਮਹਾਨ ਜਰਮੇਲ ਇੱਕ ਵਾਰੀ ਉਸ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਆਪ ਕੋ ਸਤਨਾਮ ਸ਼੍ਰੀ ਵਾਹਿਗੁਰੂ ਆਹੀ ਹੋਵੇ ਅਣਖ ਦਾ ਦੀਵਾ ਜਗਦਾ ਹੋਵੇ ਨਾ ਤੇ ਫਿਰ ਬਹਾਦਰਾਂ ਨੂੰ ਯਾਦ ਕੀਤਾ ਜਾਂਦਾ ਨਹੀਂ ਤੇ ਅੱਜ ਆਪਾਂ ਆਪਿਆਨ ਵਿੱਚ ਭੁੱਲਦੇ ਜਾ ਰਹੇ ਹਾਂ ਜਿਹਨੇ ਪੈਦਾ ਕੀਤਾ ਹੰਦਾ ਲੋਕ ਉਹਨੂੰ ਭੁੱਲ ਜਾਂਦੇ ਆ ਤੇ ਇਹਨਾਂ ਬਹਾਦਰਾਂ ਨੂੰ ਯਾਦ ਕਰਨਾ ਤੇ ਬਹੁਤ ਵੱਡੀ ਕਿਰਪਾ ਕਹਿ ਸਕਦੇ ਗੁਰੂ ਦਿੱਤ ਦੇਣਾ ਤੇ ਬਾਬਾ ਜੋਰਾਵਰ ਸਿੰਘ ਵਰਗਾ ਦੇ ਬਾਬਾ ਫਤਿਹ ਸਿੰਘ ਵਰਗਾ ਦੇ ਅਧ ਘਾਟ ਆ ਨਾ ਸਭ ਉਹ ਘਾਟ ਤਾਂ ਹੀ ਪੂਰੀ ਹੋ ਸਕਦੀ ਜੇ ਅਸੀਂ ਗੁਰੂ ਕੀ ਸੰਗਤ ਕਰਾਂ ਤੇ ਜਿੰਨਾ ਚਿਰ ਅਸੀਂ ਗੁਰੂ ਕੀ ਸੰਗਤ ਨਹੀਂ ਕਰਦੇ ਯਾਦ ਰੱਖੋ ਉਹਨਾਂ ਬਹਾਦਰਾਂ ਦੀ ਆਸ ਦਿਨਾਂ ਦੇ ਵਿੱਚ ਉਲਾ ਦੇ ਅਸੀਂ ਇਹ ਚਾਹੁੰਦੇ ਜ਼ਰੂਰ ਹੈ ਕਿ ਆਪਣਾ ਰਾਜ ਹੋਵੇ ਆਪਣਾ ਭਾਗ ਹੋਵੇ ਆਪਣਾ ਤਖਤ ਹੋਵੇ ਔਰ ਸਾਡੇ ਆਪਣੇ ਹੁਕਮਰਾਨ ਹੋਣ ਤੇ ਸਾਡਾ ਆਪਣਾ ਹੁਕਮ ਚੱਲੇ ਇਹ ਜੇ ਮਾਵਾਂ ਆਪਣਾ ਜੀਵਨ ਵਾਕਿਆ ਗੁਰੂ ਨੂੰ ਸਮਰਪਿਤ ਕਰਨ ਕਿਉਂਕਿ ਮਾਂ ਵੀ ਕੀਤੀ ਹੋਈ ਅਰਦਾਸ ਜਿਹੜੀ ਆ ਬੱਚੇ ਨੂੰ ਮੌਤ ਦੇ ਮੂੰਹ ਵਿੱਚੋਂ ਵੀ ਜ਼ਿੰਦਗੀ ਦੇ ਦਿੰਦੀ ਹੈ ਤੇ ਮਾਂ ਵੀ ਕੀਤੀ ਹੋਈ ਅਰਦਾਸ ਬੰਦੇ ਨੂੰ ਇੱਕ ਜੀਵਨ ਨਵਾਂ ਦੇ ਸਕਦੀ ਹੈ ਉਹ ਗੁਰੂ ਕੀ ਸੰਗਤ ਵਿੱਚ ਬੈਠਿਆਂ ਇਸ ਕਰਕੇ ਜਿਹੜੇ ਘਰਾਂ ਵਿੱਚ ਨੇ ਉਹ ਹੌਲੀ ਹੌਲੀ ਕਰਕੇ ਆਪਣੇ ਘਰਾਂ ਦੇ ਕੰਮ ਨਿਬੇੜਦੇ ਹੋਏ ਪੰਡਾਲ ਦੇ ਵਿੱਚ ਸੱਜੋ ਜਿਹੜੇ ਆ ਗਏ ਨੇ ਉਹਨਾਂ ਨੂੰ ਜੀਵਾਂ ਜਿਨ੍ਹਾਂ ਜਲ ਪਾਣੀ ਛਕ ਲਿਆ ਉਹ ਸੱਜ ਜਿਨ੍ਹਾਂ ਨਹੀਂ ਛਕਿਆ ਉਹ ਆਪਣਾ ਜਲ ਪਾਣੀ ਛਕਾਓ ਕਿਉਂਕਿ ਜਦੋਂ ਕੋਈ ਪ੍ਰਕਰਮ ਨੂੰ ਆਪ ਆਰਾਮ ਕਰਦੇ ਆ ਜਦੋਂ ਫੌਜੀ ਪ੍ਰੇਡ ਕਰਦੇ ਹੋ ਕਾਹਦੇ ਵਾਸਤੇ ਕਹਿੰਦੇ ਵੀ ਸਾਵਧਾਨ ਹੋ ਜਾ ਸਾਵਧਾਨ ਦਾ ਭਾਵ ਹੁੰਦਾ ਵੀ ਆਪਣੇ ਆਪ ਇਕਾਗਰ ਕਰ ਲੈ ਤੇ ਜਿੰਨਾ ਕਰ ਬੰਦਾ ਇਕਾਗਰ ਨਹੀਂ ਕਰਦਾ ਉਹਨਾਂ ਚਿਰ ਗੁਰੂ ਤੋਂ ਕੁਝ ਪਾਵ ਨਹੀਂ ਸਕਦਾ ਤੇ ਝੋਲੀ ਇਤਨੀ ਦੀ ਜਾਂਚ ਆ ਜਾਵੇ ਤੇ ਮੰਗਣ ਦੀ ਜਾਂਚ ਆਵੇ ਤੇ ਫੇਰ ਖਾਲੀ ਝੋਲੀ ਬੰਦਾ ਲੈ ਕੇ ਜਾਂਦਾ ਨਹੀਂ ਖਾਲੀ ਝੋਲੀ ਲੈ ਕੇ ਜ਼ਰੂਰ ਆਉਂਦਾ ਔਰ ਉਹ ਪਾਪਾ ਐਸਾ ਹੁੰਦਾ ਕਿ ਜਦੋਂ ਜਨਮ ਜਨਮ ਤੋਂ ਪਿਆਸੇ ਹੁੰਦੇ ਉਹਨਾਂ ਦੀ ਪਿਆਸ ਗੁਰੂ ਨਾਨਕ ਦੇ ਘਰ ਦਾ ਸ਼ਰਧਿਕ ਮਾਨਕ ਦੇ ਘਰ ਦਾ ਅਨੇਕਾਂ ਪਲਾਇਆ ਤੱਕ ਚੋਹੋ ਇਸ ਬਾਤ ਵੀ ਪ੍ਰਸੰਨ ਕਰਦੇ ਦੇਖ ਪ੍ਰਾਪਤੀ ਵੀਰ ਬੋਲੇ ਰਹਿਮਾਨੀ ਸਾਡੇ ਵੀ ਬਣਾ ਦੇ ਮਰੀ ਜੀ ਆਹ ਇੱਕ ਵਾਰ ਦਸਪੁਰੇ ਪਾਤਸ਼ਾਹ ਨਵਾਇਤਾਂ ਅੱਜ ਤੇ ਬਰਾਮਾ ਵੀ ਸਾਡੇ ਪੁੱਜਾ ਲੱਤਾਂ ਦਾ ਬੰਦਾ ਨਮਰ ਸਤਾ ਬਾਹਰ ਇਸ ਤਰ੍ਹਾਂ ਦਸਪੁਰੇ ਪਾਤਸ਼ਾਹ ਮਹਾਰਾਜ ਸਾਹਮਣੇ ਬੈਠੇ ਨੇ ਪਰ ਗੱਲ ਇਹ ਹੈ ਕਿ ਜਦ ਅਗਰ ਗੁਰੂ ਪਤਨ ਮੰਦਿਰ ਵਿੱਚ ਗੁਰੂ ਦੇ ਦਰਸ਼ਨ